ਮਿੰਟੂ ਜੀ, Himanshi Khurana ਦੇ ਪਿਤਾ ਵਾਲਾ ਕੀ ਮਸਲਾ ਹੈ ਜੀ? ਕਈ ਵਾਰੀ ਖਬਰਾਂ ਜਿਹੜੀਆਂ ਨਾ ਉਹ ਚਰਚਾ ਦੇ ਵਿੱਚ ਜ਼ਿਆਦਾ ਆ ਜਾਂਦੀਆਂ ਨੇ, ਹੈ ਹਾਲਾਂਕਿ ਕੋਈ ਪੁਰਾਣਾ ਮਸਲਾ ਕਹਿ ਰਹੇ ਨੇ
ਜੀ। ਦੇਖੋ, ਮਸਲਾ ਤੇ ਵੋਟਾਂ ਦਾ ਹੈ।
ਜੀ।
ਜਦੋਂ ਵੋਟਾਂ ਪਈਆਂ ਨਾ ਲੋਕ ਸਭਾ ਵਾਲੀਆਂ, ਇਹ ਉਸ ਵੇਲੇ ਦੱਸਦੇ ਆ ਕਿ ਕੁਛ ਮਤਲਬ ਕਿ ਬਹਿਸ ਮੁਬਹਿਸਾ ਹੋਇਆ, ਗਾਲ ਦੁੱਪੜ, ਪੰਜਾਬੀ 'ਚ ਇੱਕ ਸ਼ਬਦ ਇਸਤੇਮਾਲ ਕੀਤਾ ਜਾਂਦਾ ਕਿ ਫਲਾਣੇ ਨੇ ਫਲਾਣੇ ਦੇ ਨਾਲ ਗਾਲ ਦੁੱਪੜ ਕੀਤਾ।
ਹੂੰ ਬਿਲਕੁਲ ਜੀ।
ਇਹ ਗਾਲ ਦੁੱਪੜ ਵਾਲਾ ਮਸਲਾ ਸ਼ਾਇਦ ਤਹਿਸੀਲਦਾਰ ਨਾਲ, ਹਾਂਜੀ ਤਹਿਸੀਲਦਾਰ ਨਾਲ।
ਤਹਿਸੀਲਦਾਰ ਸਾਹਿਬ ਸਾਹਿਬ ਨਾਲ ਜੀ। ਜੀ
ਹੁਣ ਇਹ ਕਾਫੀ ਹੈਰਾਨਗੀ ਵਾਲੀ ਗੱਲ ਆ ਕਿ ਇਸ ਤਰ੍ਹਾਂ ਕੋਈ ਐਕਟਰ ਹੈ ਜਾਂ ਐਕਟਰੈਸ ਹੈ, ਉਹਦੇ ਮਾਂ-ਬਾਪ ਜ਼ਿੰਮੇਵਾਰ ਇਨਸਾਨ ਹੁੰਦੇ ਹੀ ਆ, ਔਰ ਜਦੋਂ ਤੁਸੀਂ ਸੈਲੀਬ੍ਰਿਟੀ ਨਾਲ ਜੁੜੇ ਹੁੰਦੇ ਹੋ ਤੇ ਦੁੱਗਣਾ ਤੁਹਾਨੂੰ ਖਿਆਲ ਰੱਖਣਾ ਪੈਂਦਾ।
ਹੂੰ ਬਿਲਕੁਲ, ਫਿਰ ਤਾਂ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ। ਬਿਲਕੁਲ ਜੀ।
ਤਾਂ ਬਈ ਹੋਇਆ ਕੀ ਆ ਕਿ ਉਹ ਜਦੋਂ ਕਿਤੇ ਇਹ ਗਾਲ ਦੁੱਪੜ ਜੋ ਵੀ ਕਥਿਤ ਤੌਰ ਤੇ ਹੋਇਆ, ਉਸ ਵੇਲੇ ਇੱਕ ਕਰਮਚਾਰੀ ਨੇ ਕਿਤੇ ਵੀਡੀਓ ਸ਼ੂਟ ਕਰ ਲਿਆ, ਉਹ ਵੀਡੀਓ ਬਣਾ ਲਿਆ, ਉਹ ਵੀਡੀਓ ਪੁਲਿਸ ਕੋਲ ਚਲੇ ਗਿਆ।
ਜੀ,
ਹੁਣ ਤੁਹਾਨੂੰ ਪਤਾ ਤਹਿਸੀਲਦਾਰ ਤੇ ਆਪ ਮੈਜਿਸਟ੍ਰੇਟ ਆ, ਤਾਂ ਉਹਦੀ ਇਹਨਾਂ ਨੇ ਵੈਰੀਫਿਕੇਸ਼ਨ ਕਰਵਾਈ।
ਹੂੰ ਬਿਲਕੁਲ।
ਵੈਰੀਫਿਕੇਸ਼ਨ ਜਿਸ ਵੇਲੇ ਕਰਵਾ ਲਈ ਤਾਂ ਉਸ ਤੋਂ ਬਾਅਦ ਫਿਰ ਮੁਕੱਦਮਾ ਦਰਜ ਹੋ ਗਿਆ। ਮੁਕੱਦਮਾ ਦਰਜ ਹੋਏ ਤੋਂ ਬਾਅਦ ਦੱਸਦੇ ਆ ਕਿ ਰੇਡਾਂ ਰੂਡਾਂ ਵੱਜੀਆਂ, ਇਹਨਾਂ ਦਾ ਸ਼ਾਇਦ ਰਿਹਾਇਸ਼ੀ ਟਿਕਾਣਾ ਗੁਰਾਇਆਂ ਵਾਲੀ ਸਾਈਡ, ਉਹ ਨਹੀਂ ਕਾਬੂ ਹੇਠ ਆਏ Himanshi Khurana ਦੇ ਪਿਤਾ।
ਜੀ। ਜੀ ਜੀ।
ਪਰ ਹੁਣ ਅੱਜ ਖਬਰ ਆ ਰਹੀ ਹੈ ਕਿ ਲੁਧਿਆਣੇ ਤੋਂ ਉਹਨਾਂ ਨੂੰ ਫੜ ਲਿਆ।
ਹੂੰ
ਪਰ ਤੁਸੀਂ ਇਹ ਦੇਖੋ ਕਿ ਉਹਨਾਂ ਦੇ ਬਾਪ ਦੀ ਖਬਰ ਘੱਟ ਹੈ ਤੇ ਹਿਮਾਂਸ਼ੀ ਦੀ ਖਬਰ ਜ਼ਿਆਦਾ।
ਜ਼ਿਆਦਾ, ਬਿਲਕੁਲ। ਇਹ ਤਾਂ ਹੈ ਜੀ।
ਇੱਕ ਤੇ ਤੁਹਾਨੂੰ ਪਤਾ ਹੀ ਹੈ।
ਕਈ ਵਾਰੀ ਇਹ ਹੁੰਦਾ ਕਿ ਮਾਂ ਪਿਓ ਨਾਲ ਬੱਚਿਆਂ ਨੂੰ ਜਾਣਿਆ ਜਾਂਦਾ, ਕਈ ਵਾਰੀ ਇੱਦਾਂ ਵੀ ਹੁੰਦਾ ਕਿ ਬੱਚਿਆਂ ਦੇ ਨਾਂ ਨਾਲ ਫਿਰ ਮਾਂ ਪਿਓ ਨੂੰ ਜਾਣਿਆ ਜਾਂਦਾ।
ਹਾਂਜੀ, ਉਹਦੇ ਆ ਬਿਲਕੁਲ ਸਹੀ ਗੱਲ ਹੈ। ਹੁਣ ਉਹਦੇ 'ਚ Himanshi Khurana ਦੀ ਤੇ ਕੋਈ ਚਲੋ ਗਲਤੀ ਨਹੀਂ ਹੈਗੀ, ਪਰ ਜਿਵੇਂ ਆਪਾਂ ਗੱਲ ਕੀਤੀ ਆ ਕਿ ਇਹ ਚੀਜ਼ਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ ਕਿ ਜਦੋਂ ਤੁਹਾਡਾ ਧੀ ਪੁੱਤ ਬਹੁਤ ਵੱਡੇ ਪੱਧਰ 'ਤੇ ਚਲਾ ਜਾਂਦਾ ਹੈ, ਫੇਮਸ ਹੋ ਜਾਂਦਾ ਹੈ, ਤਾਂ ਜੇ ਕੋਈ ਗੱਲ ਇੱਧਰ ਉੱਧਰ ਦੀ ਹੋ ਗਈ ਤਾਂ ਤੁਹਾਡਾ ਮਾਮਲਾ ਆਪਣੇ ਆਪ ਹੀ ਹਾਈ ਪ੍ਰੋਫਾਈਲ ਬਣ ਜਾਣਾ।
ਜੀ। ਹੂੰ ਬਿਲਕੁਲ ਬਿਲਕੁਲ। ਕਈ ਵਾਰੀ ਆਪਾਂ ਪਹਿਲਾਂ ਵੀ ਦੇਖਿਆ ਕਿਸੇ ਦੇ ਪਿਤਾ ਕਰਕੇ, ਕਿਸੇ ਸਿੰਗਰ ਦੇ ਕਰਕੇ ਉਹ ਕੈਰੀਅਰ ਹੀ ਠੱਲ ਪੈ ਜਾਂਦੀ ਉਸ ਚੀਜ਼ ਨੂੰ।
ਹਾਂਜੀ, ਹੁੰਦਾ ਬਿਲਕੁਲ ਬਿਲਕੁਲ। ਹੁਣ ਉਹ ਪਿੱਛੇ ਜੇ ਆਪਾਂ ਵੇਖਿਆ ਅੰਮ੍ਰਿਤ ਮਾਨ ਵਾਲਾ ਮਸਲਾ, ਅੰਮ੍ਰਿਤ ਮਾਨ ਦੇ ਪਿਤਾ ਵਾਲਾ, ਉਹ ਹਾਲਾਂਕਿ ਹੁਣ ਕਿੱਥੇ ਆ ਮੈਨੂੰ ਤਾਂ ਪਤਾ ਨਹੀਂ ਹੈ, ਪਰ ਕਹਾਣੀ ਕੀ ਸੀਗੀ ਕਿ ਉਹ ਹੁਣ ਅੰਮ੍ਰਿਤ ਮਾਨ ਦੇ ਤੇ ਸ਼ਾਇਦ ਜੰਮਣ ਤੋਂ ਵੀ ਪਹਿਲਾਂ ਦੇ ਕੰਮ ਸੀਗੇ ਉਹ, ਪਰ ਪਰ ਬਿਲਕੁਲ ਅੰਮ੍ਰਿਤ ਮਾਨ ਨੂੰ ਬਹੁਤ ਟਰੋਲ ਕੀਤਾ ਗਿਆ, ਹਾਲਾਂਕਿ ਉਹਦਾ ਆਪਦਾ ਤਾਂ ਕੋਈ ਗੁਨਾਹ ਨਹੀਂ ਸੀਗਾ ਨਾ।
ਮੈਂ ਉਹੀ ਗੱਲ ਕਰ ਰਿਹਾ ਸੀਗਾ ਜੀ। ਹੂੰ ਜੀ ਜੀ ਬਿਲਕੁਲ। ਪਰ ਪਰ ਉਹਦੇ ਕੈਰੀਅਰ 'ਤੇ ਅਸਰ ਬਹੁਤ ਪੈ ਗਿਆ ਉਸ ਚੀਜ਼ ਨਾਲ। ਹੂੰ ਬਿਲਕੁਲ ਬਿਲਕੁਲ। ਜੀ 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 ਬਿਲਕੁਲ ਬਿਲਕੁਲ।
ਪਰ ਬਾਅਦ ਦੇ ਵਿੱਚ ਇਹ ਚੀਜ਼ ਹੋ ਜਾਂਦੀ ਹੈ ਕਿ ਬਈ ਤੁਸੀਂ ਆਪਣੀ ਪਹੁੰਚ ਦਾ ਜਿਹੜਾ ਉਹ ਫਾਇਦਾ ਪਹੁੰਚਾ ਰਹੇ ਜੇ, ਯਾਨੀ ਮਾਮਲਾ ਤੇ ਜੁੜ ਜਾਂਦਾ ਨਾ ਫਿਰ ਆ ਕੇ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਹਾਲਾਂਕਿ ਜਿਸ ਵੇਲੇ ਦੀ ਗੱਲ ਸੀ ਉਸ ਵੇਲੇ ਤੇ ਅੰਮ੍ਰਿਤ ਮਾਨ ਦੁਨੀਆ 'ਚ ਹੋਏਗਾ ਹੀ ਨਹੀਂ ਸ਼ਾਇਦ, ਜੇ ਹੋਏਗਾ ਤੇ ਛੋਟਾ ਹੋਏਗਾ।
<laughs> ਜੀ ਜੀ
ਪਰ ਇਹ ਚੀਜ਼ਾਂ ਜਿਹੜੀਆਂ ਨੇ ਜ਼ਿੰਮੇਵਾਰੀ ਵਾਲੀਆਂ, ਓਟਣੀਆਂ ਚਾਹੀਦੀਆਂ, ਭਾਈ ਥੋੜ੍ਹਾ ਜ਼ਿੰਮੇਵਾਰ ਬਣੋ।
ਜੀ।
ਪਰ ਕਈ ਵਾਰ ਇਹ ਹੁੰਦਾ ਕਿ ਤਸਵੀਰ ਦਾ ਕੋਈ ਦੂਸਰਾ ਪੱਖ ਵੀ ਹੁੰਦਾ। ਹੁਣ ਇਸ ਮਾਮਲੇ 'ਚ ਕੀ ਵਜ੍ਹਾ ਰਹੀ ਹੈ, ਕੋਈ ਇੱਦਾਂ ਉੱਠ ਕੇ ਗਾਲਾਂ ਤਹਿਸੀਲਦਾਰ ਨੂੰ, ਕੀ ਹਿਸਾਬ ਕਿਤਾਬ ਸਮਝ ਤੋਂ ਪਰੇ ਹੈ ਜੀ।
ਕਿਸੇ ਨੂੰ ਨਹੀਂ ਦਿੰਦਾ, ਕੋਈ ਕਾਰਨ ਹੋ ਸਕਦਾ। ਜੀ ਜੀ। ਹੂੰ, ਬਿਲਕੁਲ ਬਿਲਕੁਲ ਮਿੰਟੂ ਜੀ। ਇੱਕ ਮਿੱਤਰ ਮਲਕੀਤ ਸਿੰਘ ਜੀ ਕਹਿ ਰਹੇ ਨੇ ਕਿ ਭਾਈ ਤੇਤੀ ਮੰਥ ਹੋ ਗਏ ਆ ਆਪ ਨੂੰ ਪੰਜਾਬ ਦੇ ਵਿੱਚ ਆਈ ਨੂੰ, ਤੇ ਪੰਜਾਬ ਦਾ ਕੀ ਭਲਾ ਕੀਤਾ ਇਹਨਾਂ ਨੇ? ਇਸ ਜਵਾਬ ਦੇ ਸਵਾਲ ਦਾ ਜਵਾਬ ਤੇ ਭਾਈ ਵੈਸੇ ਤਾਂ ਸਾਰਿਆਂ ਦੇ ਕੋਲ ਲਗਭਗ ਹੈਗਾ ਜਿਹੜੇ ਵੇਖ ਰਹੇ ਨੇ, ਤੇ ਪਰ ਕੋਈ ਨਾ, ਇਹਦਾ ਜਵਾਬ ਵੀ ਆਪਾਂ ਦੇਵਾਂਗੇ ਤੁਹਾਨੂੰ, ਕੋਈ ਇਹਦਾ ਗੱਲ ਅੱਗੇ ਆਉਣ ਦਿਓ। ਜੀ ਜੀ। ਅੰਮ੍ਰਿਤ ਮਾਨ ਦੇ ਬ੍ਰਦਰ ਤੇ ਕਹਿੰਦੇ ਨਸ਼ੇ ਦਾ ਕੇਸ, ਖੈਰ ਇਹ ਨਹੀਂ ਪਤਾ ਜੀ, ਆਪਾਂ ਉਧਰ ਆਪਾਂ ਨਹੀਂ ਜਾਂਦੇ ਬਾਹਲਾ, ਕਿਉਂਕਿ ਆਪਾਂ ਜਿਹੜੀ ਗੱਲ ਤੇ ਸੀਗੇ ਆਪਾਂ ਉਸੇ ਰਹਿੰਦੇ ਹਾਂ ਮਿੰਟੂ ਜੀ ਇੱਕ ਵਾਰੀ, ਹੈ ਨਾ।
ਜੀ ਹਾਂ ਜੀ, ਬਿਲਕੁਲ ਬਿਲਕੁਲ।